ਹਾਂਜੀ ਕਿਸਾਨ ਵੀਰੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਸੋ ਅੱਜ ਦੀ ਵੀਡੀਓ ਆਪਾਂ ਜਿਹੜੀ ਕਵਰ ਕਰ ਰਹੇ ਹਾਂ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ, ਨੇੜੇ ਦੇ ਪਿੰਡ ਭਗਤਾ ਭਾਈ ਕਾ ਤੇ ਇੱਕ ਸਾਈਡ ਦੇ ਭਦੌੜ ਰਹਿ ਜਾਂਦਾ। ਸੋ ਭਰਾ ਦੇ ਕੋਲ ਇੱਕ ਬੈੜ ਵਿਕਾਊ ਹੈਗੀ, ਦੋ ਦੰਦ ਬੈੜ ਆ ਜੀ, ਜੋ ਤੁਹਾਡੇ ਸਾਹਮਣੇ ਦੇਖ ਰਹੇ ਹੋ। ਬਹੁਤ ਚੰਗਾ ਕੱਦ ਕਾਠ ਆ, ਚੰਗੀ ਸੰਭੀ ਪਲੀ ਹੋਈ ਆ। ਬਾਈ ਬਸ ਮਜਬੂਰੀ ਕਰਕੇ ਵੇਚਦਾ। ਸੋ ਦੋ ਸਾਲ ਦੀ ਕੱਦ ਕਾਠ ਪੂਰਾ, ਪੂਰੀ ਚੰਗੀ ਜਾਤ ਬਰੀਡ ਦੀ ਆ। ਥਣ ਇਹਦੇ ਬਿਲਕੁਲ ਚਾਰ ਆ, ਤੁਸੀਂ ਦੇਖ ਸਕਦੇ ਹੋ, ਪੂਰੇ ਸੋਹਣੇ ਥਣ ਆ ਚਾਰ ਤੇ
ਨਾਲ ਗੇੜਾ ਕਿਹੜਾ ਦੇ ਮਾੜਾ ਜਿਹਾ।
ਕੱਦ ਕਾਠ ਪੂਰਾ ਵਧੀਆ। ਤੋਰਾ ਆਪਾਂ ਤੁਹਾਨੂੰ ਇਹਦਾ ਵਿਖਾ ਦਿੰਨੇ ਆ। ਸੋ ਦੋ ਦੰਦ ਆ ਜੀ ਇਹ ਬੈੜ।
ਤਾਂ ਫਿਰ ਰਹਿਣ ਦੇ, ਹਟ ਖੜਾ।
ਸੋ ਬਾਈ ਤੋਂ ਸੰਭੀ ਨਹੀਂ ਚੰਗੀ ਤਰ੍ਹਾਂ ਇਹ,
ਬਈ ਇੱਥੇ ਇਦਾਂ ਹੀ ਲਈਆਂ ਜੀ।
ਤੇ ਜੇ ਕੋਈ ਭਰਾ ਇਹਦੀ ਥੋੜ੍ਹੀ ਸੇਵਾ ਕਰ ਲੂ ਤਾਂ ਬੈੜ ਬਹੁਤ ਜਲਦੀ ਇਹ ਤਿਆਰ ਹੋ ਜੂਗੀ। ਟੀਕੇ ਤੇ ਬਿਲਕੁਲ ਕਾਬਲ ਆ ਗਈ। ਸੋ ਬੈੜ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਕੱਦ ਕੱਦ ਕਾਠ ਇਹਦਾ, ਰੰਗ ਪ੍ਰਿੰਟ ਦੇਖ ਸਕਦੇ ਹੋ। ਸੋ ਦੋ ਸਾਲ ਦੀ ਹੈ ਜੀ ਇਹ, ਦੋ ਦੰਦ ਆ ਜੀ ਇਹ।
ਬੰਨ ਦੇ।
ਤੇ ਬਾਕੀ ਤੁਹਾਨੂੰ ਕੋਈ ਵੀ ਡਿਟੇਲ ਚਾਹੀਦੀ ਹੋਵੇ ਐਡਰੈਸ ਬਾਰੇ ਜਾਂ ਬੈੜ ਬਾਰੇ ਕਿਸੇ ਵੀ ਤਰ੍ਹਾਂ ਦੀ, ਤਾਂ ਤੁਸੀਂ ਭਰਾ ਤੋਂ ਲੈ ਸਕਦੇ ਆ। ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਜਿਹੜਾ ਇਹਦਾ ਮੁੱਲ ਆ, ਬਾਈ ਬਾਈ ਕਹਿੰਦਾ ਬਿਲਕੁਲ ਵਾਜਬ ਹੋਊਗਾ, ਦੇਣ ਲੈਣ ਵਾਲਾ ਮੁੱਲ ਹੋਊ ਇਹਦਾ, ਮਾਣ ਤਾਣ ਪੂਰਾ ਕੀਤਾ ਜਾਊਗਾ। ਸੋ ਭਰਾ ਨਾਲ ਤੁਸੀਂ ਰੇਟ ਬਾਰੇ ਜਾਂ ਹੋਰ ਕਿਸੇ ਵੀ ਚੀਜ਼ ਬਾਰੇ ਕੋਈ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਨੰਬਰ ਲਗਾਤਾਰ ਚੱਲ ਰਿਹਾ ਸਕਰੀਨ 'ਤੇ, ਕਰ ਲਓ ਸੰਪਰਕ। ਧੰਨਵਾਦ ਜੀ।